ਦੋਸਤੋ, ਇਸ ਵਕਤ ਅਸੀਂ ਦਿੜਬਾ ਦੇ ਉਭਿਆ ਪਿੰਡ ਵਿੱਚ ਨੇ। ਮੇਰੇ ਨਾਲ ਸਤਿਕਾਰਯੋਗ ਭੈਣ ਜੀ ਮਨਜੀਤ ਕੌਰ, ਇਸ ਪਿੰਡ ਦੇ ਸਰਪੰਚ ਅਤੇ ਪਤਵੰਤੇ ਸੱਜਣ ਨੇ, ਫੌਜੀ ਸਾਹਿਬ ਵੀ ਨੇ ਇਸ ਪਿੰਡ ਦੇ। ਤੁਸੀਂ ਦੇਖ ਸਕਦੇ ਹੋ ਸਕੂਲ ਦੇ ਨਾਮ ਦਾ ਯਾਦਗਾਰੀ ਨਾਮ ਲਿਖਿਆ, ਵੀਰ ਚੱਕਰ ਲੈਫਟੀਨੈਂਟ ਸੁਰਿੰਦਰਪਾਲ ਸਿੰਘ ਸੇਖੋਂ, ਹਿੰਦ ਪਾਕ ਜੰਗ ਸ਼ਹੀਦੀ 6/9/1965। ਔਰ ਇਹ ਅੱਗੇ ਚੱਲ ਚਲੋ। ਇਸ ਤਰ੍ਹਾਂ ਵਾ ਕਿ ਇਸ ਪਿੰਡ ਦੀ ਕਹਾਣੀ ਇਹ ਆ ਕਿ ਚਲੋ ਇਹ ਤਾਂ ਸਾਡੇ ਮਹਾਨ ਪੰਜਾਬੀ ਜਿਨ੍ਹਾਂ ਨੇ ਦੇਸ਼ ਦੀਆਂ ਲੜਾਈਆਂ ਲੜਦੇ ਬਾਰਡਰਾਂ ਤੇ ਸ਼ਹਾਦਤ ਦਿੱਤੀ। ਤੇ ਜਿਹੜੀ ਗੱਲ ਮੈਂ ਅਕਸਰ ਕਰਦਾ ਕਿ ਪੰਜਾਬ ਦੇ ਕਿਸਾਨ ਤੇ ਖੇਤ ਮਜ਼ਦੂਰ ਨੇ, ਪੇਂਡੂ ਬੰਦੇ ਜਿਨ੍ਹਾਂ ਦੇ ਬੱਚੇ ਨਾ ਸਿਰਫ ਅਨਾਜ ਉਗਾਉਂਦੇ ਨੇ ਬਲਕਿ ਦੇਸ਼ ਦੇ ਬਾਰਡਰਾਂ ਤੇ ਜਾ ਕੇ ਰਾਖੀ ਕਰਦੇ ਆ, ਆਪਣੀ ਜਾਨ ਵੀ ਗਵਾਉਂਦੇ, ਜਿੱਦਾਂ ਕਿ ਸੇਖੋਂ ਸਾਹਿਬ ਨੇ 1965 ਦੀ ਜੰਗ ਵਿੱਚ ਲੈਫਟੀਨੈਂਟ ਹੁੰਦਿਆਂ ਸ਼ਹਾਦਤ ਦਿੱਤੀ ਦੇਸ਼ ਵਾਸਤੇ ਔਰ ਉਹਨਾਂ ਨੂੰ ਵੀਰ ਚੱਕਰ ਨਾਲ ਨਵਾਜਿਆ ਗਿਆ। ਇੱਕ ਵਾਰ ਆਹ ਸਕੂਲ ਦਾ ਗਰਾਊਂਡ ਹੈ, ਆਹ ਸਾਰਾ ਸਕੂਲ ਦਾ ਕੰਪਲੈਕਸ ਹੈ, ਦੇਖ ਸਕਦੇ ਹੋ ਤੁਸੀਂ, ਇਹ ਸਰਕਾਰੀ ਸਕੂਲ ਹੈ। ਔਰ ਇਹ ਸਰਕਾਰੀ ਸਕੂਲ ਜਿਹੜਾ ਹੈ, ਇੱਧਰ ਆਇਓ ਜ਼ਰਾ, ਇਹ ਸਰਕਾਰੀ ਸਕੂਲ ਇੱਧਰ, ਇਹ ਸਰਕਾਰੀ ਸਕੂਲ ਜਿਹੜਾ ਹੈ ਇਹ ਬਸ ਸਿਰਫ ਪੰਜਵੀਂ ਤੱਕ ਦਾ ਵਾ। ਮਤਲਬ 2300 ਵੋਟ ਵਾਲਾ ਪਿੰਡ ਹੈ। ਸਾਡੇ ਅਕਸਰ ਦੁਆਬੇ ਦੇ ਵਿੱਚ ਜਿਹੜੇ ਪਿੰਡਾਂ ਦੀ ਵੋਟ ਹਜ਼ਾਰ ਹਜ਼ਾਰ ਪਿਆ, ਉੱਥੇ ਜਾਂ 10ਵੀਂ ਤੱਕ ਸਕੂਲ ਹੈ ਜਾਂ ਸੀਨੀਅਰ ਸੈਕੰਡਰੀ ਸਕੂਲ ਹੈ। ਲੇਕਿਨ ਇਹ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਜਿਹੜਾ ਵਿੱਤ ਮੰਤਰੀ ਬਣਿਆ, ਉਹਦੇ ਹਲਕੇ ਦਾ ਸਕੂਲ ਹੈ। ਹੁਣ ਅੱਗੇ ਆਓ, ਕਾਂਗਰਸ ਵੇਲੇ ਇਸ ਪਿੰਡ ਨੂੰ ਜਿਹੜਾ ਹੈ ਇਹ ਆਲਮੋਸਟ 30 ਲੱਖ ਰੁਪਏ ਦੀ ਗ੍ਰਾਂਟ ਮਿਲੀ ਸੀ ਕਾਂਗਰਸ ਦੇ ਰਾਜ ਵਿੱਚ, ਜਿਹਦੇ ਵਿੱਚ ਇਸ ਪਿੰਡ ਦੀ ਪੰਚਾਇਤ, ਪਿੰਡ ਵਾਲਿਆਂ ਨੇ ਉਹ ਗ੍ਰਾਂਟ ਨਾਲ ਕਮਰੇ ਬਣਾਏ। ਤੁਹਾਨੂੰ ਦਿਖਾਉਣਾ, ਆਹ ਜਿਹੜੀ ਮਿੱਟੀ ਪਾਈ ਦਿਸਦੀ ਤੁਹਾਨੂੰ, ਬਹੁਤ ਸਾਰਾ ਗਰਾਊਂਡ, ਪਲੇਗਰਾਊਂਡ, ਇਹ ਲਗਭਗ 10 ਲੱਖ ਰੁਪਏ ਦੀ ਮਿੱਟੀ ਪਵਾਈ ਪਿੰਡ ਵਾਲਿਆਂ ਨੇ ਆਪਣੀ ਹਿੰਮਤ ਨਾਲ। ਔਰ ਆਹ ਸਕੂਲ ਤੁਸੀਂ ਦੇਖ ਸਕਦੇ, ਇਹ ਸਿਰਫ ਪੰਜਵੀਂ ਤੱਕ ਆ ਔਰ ਇੰਨੇ ਕਮਰਿਆਂ ਤੱਕ ਸਕੂਲ ਆ। ਇੱਥੇ ਤੱਕ ਅਗਰ ਮੈਂ ਆਵਾਂ ਲਾਗੇ ਤੁਹਾਡੇ, ਆਹ ਪੰਜਵੀਂ ਤੱਕ ਦਾ ਸਕੂਲ ਹੈ, ਇੱਥੇ ਖਤਮ ਹੋ ਜਾਂਦੇ ਕਮਰੇ, ਕਿਉਂਕਿ ਪੰਜਵੀਂ ਚ ਕਿੰਨੇ ਕੁ ਬੱਚੇ ਹੋਣਗੇ? ਇੰਨਾ ਸਕੂਲ ਪਹਿਲਾਂ ਬਣਿਆ ਪੰਜਵੀਂ ਦਾ। ਇਹ ਬੰਦ ਕਹਿਣ ਤੋਂ ਭਾਵ ਕਿ ਏਡੇ ਵੱਡੇ ਪਿੰਡ ਨੂੰ ਅਗਰ ਲੜਕੀਆਂ ਬੱਚੇ ਜਿਹੜੇ ਨੇ ਉਹ ਦੂਜੇ ਪਿੰਡਾਂ ਵਿੱਚ ਜਾ ਕੇ ਕਿੱਦਾਂ ਪੜ੍ਹਨਗੇ? ਗਰੀਬਾਂ ਦੇ ਕੋਲ ਤਾਂ ਕੋਈ ਸਵਾਰੀ ਸਾਧਨ ਵੀ ਹੈ ਨਹੀਂ। ਆਹ ਜਿਹੜੇ ਹੁਣ ਤਕਰੀਬਨ 10 ਕਮਰੇ ਨੇ, ਇੱਥੇ ਵਰਾਂਡੇ ਚ ਆਣ ਕੇ ਦਿਖਾ ਦਿਓ, ਇਹ ਆਲਮੋਸਟ 10 ਨਵੇਂ ਕਮਰੇ ਜਿਹੜੇ ਨੇ ਉਹ ਪਰੇ ਐਲ ਸ਼ੇਪ ਵਿੱਚ ਪੈ ਵੀ ਰਹੇ ਨੇ। ਇੱਧਰ ਹੁਣ ਕਰ ਲਓ ਕੈਮਰਾ। ਇਹ 10 ਕਮਰੇ ਜਿਹੜੇ ਨੇ, ਇਹ ਪਿੰਡ ਦੀ ਪੰਚਾਇਤ ਨੇ ਜਿਹੜਾ 30 ਲੱਖ ਗ੍ਰਾਂਟ ਆਈ ਸੀ, ਸਾਰਿਆਂ ਨੇ ਮਿਲ ਕੇ ਪਲੇਗਰਾਉਂਡ ਵੀ ਠੀਕ ਕੀਤਾ, ਹਿੰਮਤ ਕੀਤੀ, 10 ਕਮਰੇ ਬਣਾ ਕੇ ਰੈਡੀ ਆ। ਪਿਛਲੇ 26 ਮਹੀਨਿਆਂ 'ਚ ਇੱਥੋਂ ਦਾ ਫਾਈਨੈਂਸ ਮਿਨਿਸਟਰ ਉਭਿਆ ਪਿੰਡ ਦੇ, ਜਿੱਥੇ ਸਾਰਾ ਇਨਫਰਾਸਟ੍ਰਕਚਰ ਤਿਆਰ ਹੈ, ਕਮਰੇ ਰੈਡੀ ਨੇ, ਇੱਥੇ 10ਵੀਂ ਤੱਕ ਦਾ ਸਕੂਲ ਨਹੀਂ ਬਣਾ ਸਕਿਆ। ਸ਼ਾਇਦ ਇਹ ਤਾਂ ਵਿਚਾਰੇ ਮਿਡਲ ਤੱਕ ਮੰਗਦੇ ਹੋਣੇ, 8ਵੀਂ ਤਾਈਂ, ਬਟ I think ਮੇਰੀ ਇਹਨਾਂ ਨਾਲ, ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਜਾਂ ਅਗਰ ਮੈਂ ਜਿੱਤ ਕੇ ਜਾਨਾ ਵਾਂ, ਇਹ ਸਕੂਲ ਸਿੱਧਾ ਡਾਇਰੈਕਟਲੀ ਘੱਟੋ ਘੱਟ ਹਾਈ ਸਕੂਲ ਚਾਹੀਦਾ ਹੋਵੇ, ਲੇਕਿਨ ਹਾਈ ਸਕੂਲ ਬਣਾ ਨਹੀਂ ਸਕੇ। ਜਿਹੜੀ ਸੜਕ ਤੋਂ ਅਸੀਂ ਆਏ ਹਾਂ, ਆ ਦਿੜਬੇ ਵਾਲੀ ਸਾਈਡ ਤੋਂ ਉਭਿਆ ਪਿੰਡ ਵਿੱਚ ਤੌਬਾ ਮੇਰੀ ਟੁੱਟੀ ਪਈ ਆ। ਹਸਪੀਟਲ ਤੁਹਾਨੂੰ ਸਵੇਰੇ ਦਿਖਾਤਾ, ਉੱਥੇ ਤਾਲੇ ਲੱਗੇ ਹੋਏ ਨੇ, ਕਾਂ ਬੋਲਦੇ ਨੇ ਹਸਪਤਾਲਾਂ ਦੇ ਵਿੱਚ। ਇਸ ਇਲਾਕੇ ਵਿੱਚ ਲੜਕੀਆਂ ਦੇ ਵਾਸਤੇ ਕੋਈ ਇੰਸਟੀਚਿਊਟ ਨਹੀਂਗਾ ਕੋਈ ਹੁਨਰ ਸਿੱਖਣ ਵਾਸਤੇ। ਇੱਕ ਕਿਸਮ ਦਾ ਬੈਕਵਰਡ ਇਲਾਕਾ ਵਾ, ਕਿਸੇ ਤਰ੍ਹਾਂ ਦਾ ਇਹਨਾਂ ਦੇ ਕੋਲ ਕੋਈ ਲੜਕੀਆਂ ਦੀ ਪੜ੍ਹਾਈ ਵਾਸਤੇ ਕੋਈ ਸਾਧਨ ਨਹੀਂ ਗੇ। ਔਰ ਇੱਥੇ ਬਸ ਨਹੀਂ, ਤੁਹਾਨੂੰ ਮੈਂ ਪਿੱਛੇ ਜਿਹੜਾ ਬਗਰੌਲ ਪਿੰਡ ਜਿਹੜਾ ਝੂਠ ਬੋਲਿਆ ਭਗਵੰਤ ਮਾਨ ਨੇ, ਜਿਹੜਾ ਪੁਲ ਕਦੀ ਬਣਿਆ ਹੀ ਨਹੀਂ, ਜਿਹੜਾ ਇਸ ਨੇ ਕਿਹਾ ਕਿ ਜੀ ਮੈਂ 1 ਕਰੋੜ 8 ਲੱਖ ਦਾ ਸਰਕਾਰ ਐਸਟੀਮੇਟ ਦਿੰਦੀ ਸੀ, ਮੈਂ 6 ਲੱਖ ਚ ਬਣਾ ਦਿੱਤਾ। ਮੈਂ ਉੱਥੇ ਜਾ ਕੇ ਜਦੋਂ ਮੌਕੇ ਤੇ ਦੇਖਿਆ, ਉਹ ਜਿਹੜੀਆਂ ਦੋ ਪਾਈਪਾਂ ਪਾਈਆਂ, ਉਹ ਪਿੰਡ ਦੇ ਸਾਬਕ ਸਰਪੰਚ ਧਾਰੀ ਨੇ ਪਾਈਆਂ। ਸੋ ਕੁੱਲ ਮਿਲਾ ਕੇ what I want to say is, ਮੈਂ ਦੁਬਾਰਾ ਦੁਬਾਰਾ ਕਿਉਂ ਦਿਖਾ ਰਿਹਾ ਤੁਹਾਨੂੰ ਕਿ ਇਹ ਉਹ ਆਦਮੀ ਨੇ ਜਿਹੜੇ ਮਗਰਲਿਆਂ ਨੂੰ ਤਾਂ ਭੰਡਣਾ ਜਾਣਦੇ ਨੇ, ਲੇਕਿਨ ਜਦੋਂ ਸਾਰੀ ਸਰਕਾਰ, ਮੁੱਖ ਮੰਤਰੀ ਸੰਗਰੂਰ ਦਾ, ਫਾਈਨੈਂਸ ਮਿਨਿਸਟਰ ਸੰਗਰੂਰ ਦਾ, ਦੋ ਮਿਨਿਸਟਰਸ ਸੰਗਰੂਰ ਜ਼ਿਲ੍ਹੇ ਦੇ, ਲੇਕਿਨ ਕੰਮ ਪੰਜਵੀਂ ਤੱਕ ਦੇ ਸਕੂਲ ਹੀ ਪਏ ਨੇ, ਜਿਹੜੇ ਕਿ ਹੁਣ ਘੱਟੋ ਘੱਟ ਇਹਨਾਂ ਦੋਵਾਂ ਸਾਲਾਂ ਵਿੱਚ they could easily upgrade the school to either high school ਜਾਂ ਪਲੱਸ 2 ਸਕੂਲ। ਨਾਲੇ ਇੱਥੇ ਸਾਰੇ ਪਿੰਡ ਵਾਲਿਆਂ ਦੀ, ਫੌਜੀ ਸਾਹਿਬ ਦੀ ਇਹ ਵੀ ਮੰਗ ਹੈ ਕਿ ਇਹ ਜਿਹੜਾ ਸਕੂਲ, ਇਹਦਾ ਨਾਮ ਬਦਲ ਕੇ ਸ਼ਹੀਦ ਸੁਰਿੰਦਰਪਾਲ ਸਿੰਘ ਸੇਖੋਂ ਲੈਫਟੀਨੈਂਟ, ਜਿਹੜੇ 1965 ਦੀ ਜੰਗ ਵਿੱਚ ਮਾਰੇ ਗਏ ਨੇ, ਇਹ ਸਕੂਲ ਦਾ ਨਾਮ ਉਸ ਨਾਮ ਤੇ ਰੱਖਿਆ ਜਾਣਾ ਚਾਹੀਦਾ, ਕਿਉਂਕਿ ਬਾਕੀ ਫਿਰ ਪਿੰਡ ਵਾਲਿਆਂ ਨੂੰ ਹੌਸਲਾ ਮਿਲਦਾ, ਉਤਸ਼ਾਹ ਮਿਲਦਾ ਬੱਚਿਆਂ ਨੂੰ ਕਿ ਸਾਡੇ ਪਿੰਡ ਦਾ ਇੱਕ ਫੌਜੀ, ਉਹਨੇ ਸ਼ਹਾਦਤ ਦਿੱਤੀ ਸੀ, ਆ ਬਈ ਸਕੂਲ ਇੱਥੇ ਜਿੱਥੇ ਪੜ੍ਹਨ ਜਾਂਦੇ ਆ, ਇਹ ਸਾਡੇ ਫੌਜੀ ਸ਼ਹੀਦੀ ਪਾਉਣ ਵਾਲੇ ਫੌਜੀ ਵੀਰਾਂ ਦੇ ਨਾਮ ਤੇ ਆ। I hope ਕਿ ਇਹ ਗੱਲਾਂ ਸਾਡੀਆਂ ਐਕਨੋਲਜ ਹੋਣਗੀਆਂ, ਸਰਕਾਰ ਦੇ ਕਿਸੇ ਕੂੰਜੇ ਖਾਨੇ 'ਚ ਪੈਣਗੀਆਂ। ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਫੌਜੀਆਂ ਨੂੰ ਵੀ ਜਿਹੜਾ ਜੀਓਜੀ ਸੀਗੇ, ਉਹ 13-14 ਹਜ਼ਾਰ ਅਫਸਰ ਲਾਇਆ ਹੋਇਆ ਸੀ ਪਿਛਲੀ ਸਰਕਾਰ ਨੇ, ਉਹਨਾਂ ਨੂੰ ਇੱਕ ਝਟਕੇ 'ਚ ਆਣ ਕੇ ਕੱਢ ਦਿੱਤਾ ਭਗਵੰਤ ਮਾਨ ਨੇ। ਇਹ ਮੈਂ 4300 ਜੀਓਜੀ ਸੀਗੇ, ਉਹ ਜਿਹੜਾ ਕੱਢਿਆ ਉਹ ਵੀ ਗਲਤ ਹੈ। ਔਰ ਅਗਨੀਵੀਰ ਸਕੀਮ ਜਿਹੜੀ ਮੋਦੀ ਸਾਹਿਬ ਚਲਾ ਰਹੇ ਨੇ, ਉਹ ਤਾਂ ਹੁਣ ਫੌਜ ਨੂੰ ਠੇਕੇ ਤੇ ਦੇਣ ਵਾਲੀ ਗੱਲ ਆ। ਅਗਰ ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ ਤਾਂ ਆਰਮੀ ਨੂੰ, ਫੌਜ ਨੂੰ ਪੁਰਾਣੇ ਸਿਸਟਮ ਤੇ ਲੈ ਜਾਇਆ ਜਾਵੇਗਾ ਔਰ ਫੁੱਲ ਫਲੈਜਡ ਇੱਕ ਪੈਨਸ਼ਨੇਬਲ ਸਰਵਿਸ ਬਣਾਇਆ ਜਾਵੇਗਾ। ਪਰ ਇੱਕ ਵਾਰ ਮੈਂ ਫਿਰ ਇੱਥੋਂ ਇਹ ਕਹਿਣਾ ਚਾਹੁੰਦਾ ਕਿ ਐਡੇ ਵੱਡੇ ਪਿੰਡ ਵਿੱਚ ਪੰਜਵੀਂ ਦਾ ਸਕੂਲ ਸ਼ੋਭਦਾ ਨਹੀਂਗਾ। ਸਾਰਾ ਇਨਫਰਾਸਟ੍ਰਕਚਰ, 10 ਕਮਰੇ ਇਹਨਾਂ ਨੇ ਰੈਡੀ ਕੀਤੇ ਹੋਏ ਨੇ, ਪਲੇਗਰਾਉਂਡ ਤੇ 10 ਲੱਖ ਦੀ ਮਿੱਟੀ ਪਾਈ ਹੋਈ ਆ। ਤਾਂ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਤੁਰੰਤ ਇਸ ਸਕੂਲ ਨੂੰ ਹਾਈ ਸਕੂਲ ਬਣਾਇਆ ਜਾਵੇ ਜਾਂ ਇਹਨੂੰ ਸੀਨੀਅਰ ਸੈਕੰਡਰੀ ਸਕੂਲ ਬਣਾਇਆ ਜਾਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਧੰਨਵਾਦ ਜੀ। ਸਤਿਕਾਰਯੋਗ ਸਾਧ ਸੰਗਤ ਜੀ, ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਵਾਲੇ ਸਤਿਕਾਰਯੋਗ ਸੱਜਣਾਂ ਦਾ, ਜਿਨ੍ਹਾਂ ਨੇ ਇਹ ਇਕੱਠ ਕੀਤਾ ਐਡਾ ਵੱਡਾ ਔਰ ਇੰਨੇ ਲੰਬੇ ਸਮੇਂ ਤੋਂ ਤੁਸੀਂ ਸਾਰੇ ਇੱਥੇ ਬੈਠੇ, ਥੋੜਾ ਆਵਾਜ਼ ਵਧਾ ਦਿਓ ਮਾੜੀ ਜਿਹੀ। ਤੁਸੀਂ ਇੰਨੇ ਲੰਬੇ ਸਮੇਂ ਤੋਂ ਜੋ ਇੱਥੇ ਇੰਤਜ਼ਾਰ ਕਰ ਰਹੇ ਹੋ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਇੱਕ ਵਾਰ ਜ਼ੋਰਦਾਰ ਤਾੜੀ ਤਾਂ ਗੰਡੂਆ ਵਾਸਤੇ ਮਾਰੋ ਮੇਰੇ।
ਇਸ ਇਕੱਠ ਵਿੱਚ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਬੈਠੇ ਨੇ, ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ, ਪਿੰਡ ਦੇ ਸਾਰੇ ਕਰੀਮ ਬੈਠੀ ਆ, ਸਾਡੀ ਪਾਰਟੀ ਦੇ ਸਤਨਾਮ ਸਿੰਘ ਜੀ ਸੱਤਾ, ਜੋ ਸਾਬਕ ਚੇਅਰਮੈਨ ਨੇ ਮਾਰਕੀਟ ਕਮੇਟੀ ਦੇ, ਔਰ ਜਗਦੇਵ ਸਿੰਘ ਜੀ ਗਾਗਾ, ਜੋ ਸਾਡੇ ਬਹੁਤ ਵੱਡੇ ਯੂਥ ਦੇ ਆਗੂ ਨੇ, ਅਤੇ ਜਿਹੜੇ ਤੁਸੀਂ ਪਿੰਡ ਵਾਲਿਆਂ ਨੇ ਇਕੱਠ ਕੀਤਾ, ਮੈਂ ਸਭ ਦਾ ਨਾਮ ਨਹੀਂ ਲੈਂਦਾ, ਜੋ ਸਾਡੇ ਸਤਿਕਾਰਯੋਗ ਮਾਨ ਅਕਾਲੀ ਦਲ ਅੰਮ੍ਰਿਤਸਰ ਤੋਂ ਸਰਦਾਰ ਨੈਬ ਸਿੰਘ ਜੀ ਔਰ ਸਰਦਾਰ ਬਲਦੇਵ ਸਿੰਘ ਜੀ, ਜੋ ਅੱਗੇ ਆ ਜਾਓ, ਜੋ ਇਹਨਾਂ ਨੇ ਸਾਡਾ ਸਾਥ ਦੇਣ ਦਾ ਭਰੋਸਾ ਦਵਾਇਆ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ ਵੀ। ਇਹ ਤਾੜੀਆਂ ਮੈਂ ਇਸ ਕਰਕੇ ਮਰਵਾ ਰਿਹਾ ਕਿਉਂਕਿ ਮੇਰੇ ਗਲੇ 'ਚ ਹੁਣ ਜਾਨ ਹੈ ਨਹੀਂ ਗੀ। ਮੈਂ ਇੱਕ ਮਹੀਨੇ ਦਾ ਸਾਰੇ ਸੰਗਰੂਰ ਦੇ ਵਿੱਚ ਲੋਕਾਂ ਦੀ ਕਚਹਿਰੀਆਂ ਵਿੱਚ ਪੇਸ਼ ਹੋ ਕੇ ਆਪਣੇ ਪੰਜਾਬ ਦਾ ਪੱਖ ਰੱਖਿਆ, ਆਪਣਾ ਪੱਖ ਰੱਖਿਆ ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ। ਮੈਂ ਇਹ ਕਹਿ ਸਕਦਾ ਕਿ ਮੈਨੂੰ ਬਹੁਤ ਮਾਣ ਆ ਤੁਹਾਡੇ ਤੇ। ਅੱਜ ਅਕਾਲੀਆਂ ਦੇ ਸਾਰੇ ਅੱਛੇ ਬੰਦੇ ਮੇਰੀ ਸਪੋਰਟ ਕਰ ਰਹੇ ਨੇ। ਅੱਜ ਝਾੜੂ ਵਾਲਿਆਂ ਦੇ ਚੰਗੇ ਜਜ਼ਬਾਤੀ ਬੰਦੇ, ਜਿਹੜੇ ਅਸਲ ਇਨਕਲਾਬੀ ਨੇ, ਅੱਜ ਉਹ ਵੀ ਮੇਰੀ ਸਪੋਰਟ ਕਰ ਰਹੇ ਨੇ। ਅੱਜ ਕਮਿਊਨਿਸਟ ਪਾਰਟੀਆਂ ਦੇ ਚੰਗੇ ਚੰਗੇ ਆਗੂ, ਕਾਰਕੁਨ, ਲੀਡਰ, ਉਹ ਮੇਰੀ ਸਪੋਰਟ ਕਰ ਰਹੇ ਨੇ। ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ, ਉਹ ਸਾਰੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਮੇਰੀ ਸਪੋਰਟ ਕਰ ਰਹੇ ਨੇ। ਇਹ ਸੰਗਰੂਰ ਦੀਆਂ ਮਹਾਨ ਹਸਤੀਆਂ, ਸੰਤ ਬਾਬਾ ਅਤਰ ਸਿੰਘ ਜੀ ਦੇ ਪੈਰੋਕਾਰ, ਉਹ ਸਾਰੇ ਮੇਰੀ ਸਪੋਰਟ ਕਰ ਰਹੇ ਨੇ। ਇਹ ਸੰਗਰੂਰ ਦਾ ਰਜਵਾੜਾ ਸ਼ਾਹੀ ਦੇ ਖਿਲਾਫ ਝੰਡਾ ਬੁਲੰਦ ਕਰਨ ਵਾਲਾ ਸੇਵਾ ਸਿੰਘ ਠੀਕਰੀਵਾਰ ਦੇ ਪੈਰੋਕਾਰ ਮੇਰੀ ਸਪੋਰਟ ਕਰ ਰਹੇ ਨੇ। ਇੱਥੇ ਬਾਗੀ ਤੇਜਾ ਸਿੰਘ ਸੁਤੰਤਰ ਵਰਗੇ, ਉਹਨਾਂ ਦੇ ਸਾਰੇ ਪੈਰੋਕਾਰ ਸੰਗਰੂਰ ਵਿੱਚ ਮੇਰੀ ਮਦਦ ਕਰ ਰਹੇ। ਮੇਰੇ ਕੋਲ ਸ਼ਬਦ ਨਹੀਂ ਗੇ ਕਿ ਮੈਂ ਤੁਹਾਡਾ ਧੰਨਵਾਦ ਕਿੱਦਾਂ ਕਰਾਂ। ਮੇਰਾ ਖਿਆਲ ਹੈ ਕਿ ਵਾਹਿਗੁਰੂ ਕਰੇ ਆਪਾਂ ਐਮਪੀ ਬਣ ਕੇ ਜਾਈਏ, ਇਹ ਜਿਹੜਾ ਤੁਹਾਡਾ ਐਡਾ ਵੱਡਾ ਕਰਜ਼ਾ ਮੇਰੇ ਸਿਰ ਤੇ ਆ, ਇਹ ਮੈਂ ਕੰਮਾਂ ਦੀ ਸ਼ਕਲ ਵਿੱਚ ਸੂਦ ਸਮੇਤ ਤੁਹਾਡੇ ਕੰਮ ਕਰਕੇ ਵਾਪਸ ਤੁਹਾਨੂੰ ਮੋੜ ਕੇ ਜਾਊਂਗਾ। ਇਹ ਮੇਰਾ ਵਾਅਦਾ ਹੈ। ਔਰ ਮੈਨੂੰ ਮਾਣ ਆ ਕਿ ਪੰਜਾਬ ਦੇ ਦੇਖੋ ਕਿੱਡੇ ਬਹਾਦਰ ਲੋਕ ਨੇ। ਇੱਕ ਪਾਸੇ ਸਰਕਾਰ ਆ, ਭਗਵੰਤ ਮਾਨ ਦਾ ਪਿੰਡ ਇੱਥੋਂ 8-10 ਕਿਲੋਮੀਟਰ ਤੇ ਆ। ਇਸ ਇਲਾਕੇ ਨੂੰ ਵਿੱਤ ਮੰਤਰੀ ਹਰਪਾਲ ਚੀਮਾ ਇਹਦੀ ਨੁਮਾਇੰਦਗੀ ਕਰਦਾ। ਇਹ ਸੰਗਰੂਰ ਦੇ ਵਿੱਚ ਚਾਰ ਮਿਨਿਸਟਰ ਨੇ। ਕਾਂਗਰਸ ਪਾਰਟੀ ਦੇ ਕੋਲ ਨੌਆਂ ਦੇ ਵਿੱਚੋਂ ਲਗਭਗ ਚਾਰ ਹਲਕਿਆਂ ਦੇ ਇੰਚਾਰਜ ਨਹੀਂ ਗੇ, ਲੇਕਿਨ ਇਹਦੇ ਬਾਵਜੂਦ ਕਿਉਂਕਿ ਲੋਕਾਂ ਨੇ ਮਨ ਬਣਾਇਆ ਵਾ ਕਿ ਖਹਿਰੇ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਵੋਟ ਪਾਉਣੀ ਆ, ਇਸ ਕਰਕੇ ਉਹਨਾਂ ਦਾ ਕੁਝ ਪੇਸ਼ ਨਹੀਂ ਜਾਂਦੀ। ਸ਼ਾਇਦ ਝਾੜੂ ਦੀ ਪਾਰਟੀ ਦਾ ਮੈਨੂੰ ਲੱਗਦਾ ਤੀਜੇ ਚੌਥੇ ਨੰਬਰ ਤੇ ਆਵੇ। ਇਹ ਵੀ ਇਦਾਂ ਦਾ ਪਿੰਡਾਂ ਪਿੰਡਾਂ ਦੇ ਵਿੱਚ ਮਾਹੌਲ ਬਣ ਰਿਹਾ। ਔਰ ਮੈਨੂੰ ਇਸ ਗੱਲ ਦਾ ਫਖਰ ਆ ਕਿ ਤੁਸੀਂ ਖਹਿਰੇ ਦੀ ਨਹੀਂ, ਖਹਿਰੇ ਵਰਗੇ ਬਹੁਤ ਕਈ ਬੁਲਾਰੇ ਫਿਰਦੇ ਨੇ ਪੰਜਾਬ ਦੇ ਵਿੱਚ, ਮੇਰੇ ਨਾਲੋਂ ਕਈ ਕਿੰਨੇ ਕਈ ਗੁਣਾ ਵਿਦਵਾਨ ਪੜ੍ਹੇ ਲਿਖੇ ਲੋਕੀ ਫਿਰਦੇ ਨੇ। ਤੁਸੀਂ ਖਹਿਰੇ ਦੇ ਨਹੀਂ, ਤੁਸੀਂ ਖਹਿਰੇ ਦੇ ਕੰਮਾਂ ਦੀ ਜਿਹੜੀ ਕਦਰ ਕਰਨ ਆਏ ਆ, ਉਹਦਾ ਮੈਂ ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਦਾ ਸਾਰਿਆਂ ਦਾ। ਔਰ ਨਾਲ ਮੈਂ ਪ੍ਰਣ ਕਰਦਾ ਵਾਂ ਕਿ ਮੈਂ ਸਾਰੀ ਜ਼ਿੰਦਗੀ, ਦੋਸਤੋ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਸਵਰਗਵਾਸੀ ਵਿੱਦਿਆ ਮੰਤਰੀ, ਉਹਨਾਂ ਨੇ ਮੈਨੂੰ ਸਿਖਾਇਆ ਵਾ, ਮੇਰੇ ਸੰਸਕਾਰਾਂ ਵਿੱਚ, ਮੇਰੀ ਪਰਵਰਿਸ਼ ਦੇ ਵਿੱਚ ਇਹ ਸਭ ਤੋਂ ਵੱਡਾ ਉਹਨਾਂ ਦਾ ਜਿਹੜਾ ਨੁਕਤਾ ਹੈ ਕਿ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਗਰੀਬਾਂ ਦਾ ਸਾਥ ਦੇਣਾ ਵਾ, ਕਿਸਾਨਾਂ ਦਾ ਸਾਥ ਦੇਣਾ ਵਾ, ਖੇਤ ਮਜ਼ਦੂਰਾਂ ਦਾ ਸਾਥ ਦੇਣਾ ਵਾ, ਕਿਰਤੀਆਂ ਤੇ ਕਾਮਿਆਂ ਦਾ ਸਾਥ ਦੇਣਾ ਵਾ, ਪਛੜੀਆਂ ਸ਼੍ਰੇਣੀਆਂ ਦਾ ਸਾਥ ਦੇਣਾ ਵਾ, ਦਲਿਤਾਂ ਤੇ ਐਸਸੀਆਂ ਦਾ, ਕਮਜ਼ੋਰਾਂ ਦਾ ਸਾਥ ਦੇਣਾ, ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀ ਦਾ ਸਾਥ ਦੇਣਾ ਤੇ ਸਭ ਤੋਂ ਜ਼ਿਆਦਾ ਸਾਥ ਉਸ ਦਾ ਦੇਣਾ ਜਿਹਦੇ ਨਾਲ ਜ਼ੁਲਮ ਹੁੰਦਾ ਹੋਵੇ। ਮੇਰੇ ਵੀਰੋ, ਤਾਈਓ ਖਹਿਰਾ ਸਭ ਤੋਂ ਪਹਿਲਾਂ ਉੱਥੇ ਪਹੁੰਚਦਾ ਜਿੱਥੇ ਕੋਈ ਸਰਕਾਰ ਧੱਕਾ ਕਰਦੀ ਆ। ਸਰਕਾਰ ਨੇ ਸਾਡੇ ਕਿਸਾਨਾਂ ਨੂੰ ਸ਼ੰਭੂ ਦੇ ਬਾਰਡਰ ਦੇ ਉੱਤੇ ਹਰਿਆਣਾ ਪੁਲਿਸ ਨੇ ਪੰਜਾਬ ਦੇ ਘੱਗਰ ਦਰਿਆ ਦੇ ਅੰਦਰ ਵੜ ਕੇ ਸਾਡੇ ਕਿਸਾਨਾਂ ਨਾਲ ਜੋ ਅਨਿਆਏ ਕੀਤਾ, ਜੋ ਸਾਡੇ ਅੱਥਰੂ ਗੈਸ ਦੇ ਬੰਬ ਸੁੱਟੇ, ਸਾਡੇ ਟਰੈਕਟਰ ਭੰਨੇ, ਸਾਡੇ ਕਿਸਾਨ ਜ਼ਖਮੀ ਕੀਤੇ, ਸਾਡੇ ਖੇਤ ਮਜ਼ਦੂਰ ਕੁੱਟੇ, ਸਾਡਾ ਇੱਕ ਸ਼ੁਭਕਰਨ ਨੌਜਵਾਨ ਗੋਲੀ ਮਾਰ ਕੇ ਮਾਰ ਦਿੱਤਾ। ਭੈਣੋ ਤੇ ਭਰਾਓ, ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਬਾਰਡਰ ਤੇ ਪਹੁੰਚਿਆ ਔਰ ਫਿਰ ਸ਼ੁਭਕਰਨ ਦੇ ਪਿੰਡ ਗਿਆ। ਇੱਕ ਨੌਜਵਾਨ ਪ੍ਰੀਤਪਾਲ, ਤੁਹਾਡੇ ਲਾਗੇ ਨਵਾਂ ਗਾਉਂ ਪਿੰਡ ਦਾ, ਉਹਨੂੰ ਹਰਿਆਣਾ ਦੀ ਪੁਲਿਸ ਬੋਰੀ ਵਿੱਚ ਪਾ ਕੇ ਚੱਕ ਕੇ ਲੈ ਗਈ, ਉਹਦੀਆਂ ਹੱਡੀਆਂ ਤੋੜਤੀਆਂ, ਉਹਦਾ ਚਪਾੜਾ ਤੋੜ ਦਿੱਤਾ। ਮੈਂ ਉਹਦੇ ਘਰ ਗਿਆ ਔਰ ਮੈਂ ਦੇਖਿਆ, ਉਹ ਮੈਨੂੰ ਕਹਿੰਦਾ ਕਿ ਖਹਿਰਾ ਸਾਹਿਬ, ਮੈਂ 4 ਮਹੀਨਿਆਂ ਦਾ ਏਦਾਂ ਸਿੱਧਾ ਹੀ ਮੰਜੇ ਤੇ ਲੰਮਾ ਪਿਆ, ਮੈਂ ਪਾਸਾ ਵੀ ਨਹੀਂ ਲੈ ਸਕਦਾ। ਵਾਲਾ ਕਤਲ ਹੋ ਗਿਆ ਇਹਨਾਂ ਦੀ ਨਲਾਇਕੀ ਦੇ ਕਰਕੇ, ਜੋ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਿਕਿਉਰਿਟੀ ਇਹਦੀ ਘਟਾ ਕੇ ਲੀਕ ਸ਼ੇਅਰ ਕਰਤੀ। ਉਹ ਗੈਂਗਸਟਰਾਂ ਨੇ 24 ਘੰਟਿਆਂ 'ਚ ਇੱਕ ਸ਼ੇਰ ਸਾਡੇ ਪੰਜਾਬ ਦਾ, ਇੱਕ ਗਹਿਣਾ ਸਾਡੇ ਪੰਜਾਬ ਦਾ ਮਾਰ ਦਿੱਤਾ। ਔਰ ਜਿਹੜੇ ਮਾਰਨ ਵਾਲੇ ਨੇ, ਉਹ ਜੇਲ੍ਹਾਂ 'ਚੋਂ ਬੈਠੇ ਇੰਟਰਵਿਊਆਂ ਦੇ ਰਹੇ ਨੇ, ਸਰਕਾਰ ਉਹਨਾਂ ਦੀ ਖਾਤਰਦਾਰੀ ਕਰ ਰਹੀ ਆ ਤੇ ਉਹਦਾ ਪਿਤਾ ਬਲਕੌਰ ਸਿੰਘ ਤੇ ਉਹਦੀ ਮਾਤਾ ਚਰਨ ਕੌਰ ਦਰ ਦਰ ਧੱਕੇ ਖਾ ਰਹੇ ਨੇ। ਖਹਿਰਾ ਉਹਨਾਂ ਦੇ ਨਾਲ ਵੀ ਖੜਾ। ਮੇਰੇ ਵੀਰੋ, ਸਾਡੇ ਪੰਜਾਬ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਇੱਕ ਸਿੱਖ ਚੀਫ ਮਿਨਿਸਟਰ ਕਹਿਣ ਵਾਲਾ ਆਪਣੇ ਆਪ ਨੂੰ, ਉਸਨੇ ਭਾਈ ਅੰਮ੍ਰਿਤਪਾਲ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ ਸਮੇਤ ਦਰਜਨਾਂ ਨੌਜਵਾਨਾਂ ਨੂੰ NSA ਲਾ ਕੇ ਜੋ ਉਹਨੇ ਡਿਬਰੂਗੜ੍ਹ ਦੀਆਂ, ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ ਵਾ, ਇਹ ਸਭ ਤੋਂ ਮਾੜਾ ਕਦਮ ਹੈ ਇੱਕ ਪੰਜਾਬ ਦੇ ਚੀਫ ਮਿਨਿਸਟਰ ਦਾ। ਅਗਰ ਉਹਨਾਂ ਨੇ ਕੋਈ ਗਲਤੀ ਕੀਤੀ ਸੀ, ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖਦਾ, ਉਹਨਾਂ ਨੂੰ ਅੰਮ੍ਰਿਤਸਰ ਦੀ ਕਚਹਿਰੀਆਂ ਵਿੱਚ ਰੱਖਦਾ, ਤਾਂ ਕਿ ਉਹ ਘੱਟੋ ਘੱਟ ਉਹਦੇ ਮਾਂ-ਪਿਓ ਨੂੰ ਮਿਲ ਸਕਦੇ। ਉੱਥੇ ਖਹਿਰਾ ਉਹਨਾਂ ਦੇ ਮੋਰਚੇ ਵਿੱਚ ਵੀ ਪਹੁੰਚਿਆ, ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਉਹਨਾਂ ਦੀ ਗੱਲ ਕੀਤੀ। ਮੇਰੇ ਵੀਰੋ, ਇੱਥੇ ਪਰਮਿੰਦਰ ਸਿੰਘ ਝੋਟਾ, ਜਿਹੜਾ ਨਸ਼ੇ ਦੇ ਖਿਲਾਫ ਲੜਾਈ ਲੜਦਾ ਮਾਨਸੇ ਦਾ, ਜਦੋਂ ਉਹਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ, ਖਹਿਰਾ ਉੱਥੇ ਵੀ ਪਹੁੰਚਿਆ ਮੇਰੇ ਵੀਰੋ। ਇਸ ਤੋਂ ਪਿੱਛੇ ਚਲੇ ਜਾਓ, ਭਾਨਾ ਸਿੱਧੂ, ਜਦੋਂ ਤੁਹਾਡਾ ਇੱਥੋਂ ਦਾ ਕੋਟ ਦੁੰਨੇ ਦਾ ਨੌਜਵਾਨ ਟਰੈਵਲ ਏਜੰਟਾਂ ਦੇ ਖਿਲਾਫ ਲੜਾਈ ਲੜਦਾ ਖਹਿਰਾ ਉੱਥੇ ਵੀ ਪਹੁੰਚਿਆ। ਮੱਤੇਵਾੜਿਆਂ ਦਾ ਜੰਗਲ, ਇੱਕ ਉੱਥੇ ਫੈਕਟਰੀਆਂ ਲਾ ਦੇਣ ਲੱਗੇ ਸੀ ਭਗਵੰਤ ਮਾਨ ਦੀ ਸਰਕਾਰ, ਮੈਂ ਮੱਤੇਵਾੜੇ ਦੇ ਜੰਗਲ ਵਿੱਚ ਵੀ ਪਹੁੰਚਿਆ। ਭਾਵ ਕਹਿਣ ਦਾ ਕਿ ਮੈਂ ਸਭ ਲਈ ਆਵਾਜ਼ ਚੱਕੀ ਆ। ਔਰ ਮੇਰਾ ਖਿਆਲ ਆ ਜਿਹੜਾ ਇਕੱਠ ਹੈ, ਮੈਨੂੰ ਲੱਗ ਰਿਹਾ ਗੰਡੂਆਂ ਦੇ ਵਿੱਚ, ਇਹ ਉਸ ਪਿੰਡ ਦਾ ਇਕੱਠ ਹੈ ਜਿੱਥੋਂ ਦਾ ਉਮੀਦਵਾਰ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ। ਜੇ ਉਹਦੇ ਪਿੰਡ ਵਿੱਚ ਇਹ ਹਾਲਾਤ ਨੇ, ਤੁਸੀਂ ਅੰਦਾਜ਼ਾ ਲਾ ਲਓ ਬਾਕੀ ਸੰਗਰੂਰ ਦੇ ਪਿੰਡਾਂ ਵਿੱਚ ਕੀ ਹਾਲਾਤ ਹੋਣਗੇ। ਇਹ ਕੰਮ ਦੀ ਕਦਰ ਹੈ, ਇਹ ਕੰਮ ਦੀ ਕਦਰ। ਬਲਕਿ ਨੌਜਵਾਨ ਜਿਹੜੇ ਰਾਜਨੀਤੀ ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਮੇਰੇ ਕੰਮ ਤੋਂ ਸਿੱਖਣਾ ਚਾਹੀਦਾ। ਦੋਸਤੋ, ਮੈਂ ਕਦੀ ਵੀ ਰਾਜਨੀਤੀ ਦਿਮਾਗ ਤੋਂ ਨਹੀਂ ਕੀਤੀ, ਮੈਂ ਕੋਈ ਚਲਾਕੀ ਨਾਲ ਰਾਜਨੀਤੀ ਨਹੀਂ ਕੀਤੀ। ਮੈਂ ਆਪਣੇ ਦਿਲ ਤੋਂ, ਜੋ ਮੇਰੇ ਦਿਲੋਂ ਆਵਾਜ਼ ਨਿਕਲਦੀ ਹੈ, ਮੈਂ ਉਸ ਅਨੁਕੂਲ ਚੱਲਦਾ ਵਾਂ। ਮੇਰੇ ਤੋਂ ਪਹਿਲਾਂ, ਮੇਰੇ ਤੋਂ ਮਗਰੋਂ ਆ ਕੇ ਬਹੁਤ ਸਾਰੇ ਲੋਕੀ ਮੰਤਰੀ ਸੰਤਰੀ ਬਣ ਗਏ ਹੋਣਗੇ, ਪਰ ਜੋ ਲੋਕਾਂ ਦੀ ਅਦਾਲਤ ਵਿੱਚ ਮੇਰੀ ਇੱਜ਼ਤ ਹੈ, ਉਸ ਅਕਾਲ ਪੁਰਖ ਦੇ ਸਦਕਾ ਔਰ ਤੁਹਾਡੇ ਪਿਆਰ ਦੇ ਸਦਕਾ, ਇਹ ਕਿਸੇ ਪੰਜਾਬ ਦੇ ਹੋਰ ਸਿਆਸਤਦਾਨ ਦੀ ਇੰਨੀ ਇੱਜ਼ਤ ਨਹੀਂ ਗੀ। ਉਹ ਉਰਦੂ ਚ ਕਹਿੰਦੇ ਨੇ, "ਆਵਾਜ਼ੇ ਖਲਕਤ ਨਗਾਰਾਏ ਖੁਦਾ।" ਆ ਜਿੰਨੀ ਤੁਸੀਂ ਲੋਕ ਬੈਠੇ ਹੋ, ਖਲਕਤ ਬੈਠੇ ਹੋ, ਇਹਦੇ ਵਿੱਚ ਰੱਬ ਵਸਦਾ। ਜਿੱਦਣ ਰੱਬ ਨੇ ਆਸ਼ੀਰਵਾਦ ਦਿੱਤਾ, ਫਿਰ ਕੋਈ ਭਗਵੰਤ ਮਾਨ, ਕੋਈ ਕੇਜਰੀਵਾਲ, ਕੋਈ ਬੀਜੇਪੀ ਦੀ ਸਰਕਾਰ ਆਪਾਂ ਨੂੰ ਸੰਗਰੂਰ ਦੀ ਲੋਕ ਸਭਾ ਸੀਟ ਜਿੱਤਣ ਤੋਂ ਰੋਕ ਨਹੀਂ ਸਕਦਾ।
ਸਰਦਾਰ ਸੁਖਪਾਲ ਸਿੰਘ ਖਹਿਰਾ
ਜਿੰਦਾਬਾਦ। ਮੈਂ ਜਦੋਂ ਆ ਰਿਹਾ ਸੀ ਹੁਣੇ ਹੀ, ਬਲਕਿ ਸਵੇਰ ਦਾ ਜਦੋਂ ਦਿੜਬੇ ਵਿੱਚ ਵੜਿਆ, ਮੈਨੂੰ ਸੰਗ ਆਉਂਦੀ ਆ, ਹਰਪਾਲ ਚੀਮੇ, ਤੂੰ ਤਾਂ ਸਮਾਂ ਹੀ ਜ਼ਾਇਆ ਕਰ ਰਿਹਾ ਵਾਂ। ਲਾਹਨਤ ਹੈ ਤੇਰੀ ਆ ਇਦਾਂ ਦੇ ਵਿੱਤ ਮੰਤਰੀ ਹੋਣ ਦਾ। ਤੂੰ ਆਪਣੇ ਇਲਾਕੇ ਦੀਆਂ ਸੜਕਾਂ ਨਹੀਂ ਬਣਾ ਸਕਿਆ, ਤੂੰ ਆਪਣੇ ਇਲਾਕੇ ਦਾ ਦਿੜਬੇ ਦਾ ਹਸਪਤਾਲ ਤੇਰਾ ਕਾਂ ਬੋਲਦੇ ਨੇ ਉੱਥੇ, ਤੂੰ ਆਪਣੇ ਇਲਾਕੇ ਦੇ ਲੜਕੀਆਂ ਵਾਸਤੇ ਕੋਈ ਅੱਛਾ ਇੰਸਟੀਚਿਊਟ, ਕੋਈ ਕਾਲਜ, ਕੋਈ ਵਿੱਦਿਆ ਦਾ, ਕੋਈ ਪੜ੍ਹਾਈ ਦਾ, ਕੋਈ ਕੰਮ ਦਾ, ਕੋਈ ਕਾਰੋਬਾਰ ਦਾ ਕੁਛ ਨਹੀਂ ਖੋਲ੍ਹ ਸਕਿਆ। ਔਰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ, ਤਿੰਨ ਤੇਰੇ ਕੋਲ ਵਜ਼ੀਰ, ਤੇ ਸੰਗਰੂਰ ਦੇ ਵਿੱਚ ਕੁਛ ਵੀ ਨਾ ਹੋਇਆ ਹੋਵੇ। ਮਸਤੂਆਣਾ ਸਾਹਿਬ ਦਾ ਮੈਡੀਕਲ ਕਾਲਜ ਦਾ ਜਿਹੜਾ ਉਹ ਬਡਰੁੱਖਾਂ ਦੇ ਲਾਗੇ ਨੀਂਹ ਪੱਥਰ ਆ, 2 ਸਾਲ ਹੋ ਗਏ ਨੀਂਹ ਪੱਥਰ ਖੜੇ ਨੂੰ। ਇੱਕ ਖੰਡ ਮਿਲ ਸੀ ਧੂਰੀ ਦੇ ਵਿੱਚ, ਉਹ ਬੰਦ ਹੋ ਚੁੱਕੀ ਆ। ਕਿਸਾਨਾਂ ਦਾ 13-14 ਕਰੋੜ ਰੁਪਇਆ ਬਕਾਇਆ ਨਹੀਂ ਮਿਲ ਰਿਹਾ। ਸਾਡੇ ਗਰੀਬ ਔਰਤਾਂ ਨਰੇਗਾ ਦੀਆਂ ਮਿਹਨਤ ਕਰਦੀਆਂ, ਉਹਨਾਂ ਦੀਆਂ ਦਿਹਾੜੀਆਂ, ਉਹਨਾਂ ਦੇ ਕਾਰਡ ਕੱਟੇ ਜਾ ਰਹੇ ਨੇ, ਰਾਸ਼ਨ ਦੇ ਕਾਰਡ ਕੱਟੇ ਗਏ। ਜਿਹੜੀ ਕਣਕ ਪੰਜਾਬ ਦਿੰਦੀ ਸੀ 30-30 ਕਿਲੋ, ਉਹ ਤੁਸੀਂ ਬੰਦ ਕਰਕੇ 5 ਕਿਲੋ ਤੇ ਲੈ ਆਂਦੀ ਆ। ਉਹ ਘੱਟੋ ਘੱਟ ਗਰੀਬਾਂ ਨਾਲ ਤਾਂ ਨਿਆਂ ਕਰੋ। ਆ ਜਿਹੜੀ ਇੰਦਰਾ ਆਵਾਸ ਯੋਜਨਾ, ਜੋ ਗਰੀਬਾਂ ਦੇ ਕੱਚੇ ਮਕਾਨਾਂ ਨੂੰ ਪੱਕੇ ਕੀਤਾ ਜਾਂਦਾ ਸੀ, ਉਹ 2 ਸਾਲ ਤੋਂ ਬੰਦ ਪਈ ਆ। ਇਸ ਸੰਗਰੂਰ ਦੇ ਸਾਰੇ ਸਮੁੱਚੇ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਨੇ ਕਿਸੇ ਪਿੰਡ ਵਿੱਚ ਕਿਸੇ ਤਰ੍ਹਾਂ ਦਾ ਕੋਈ ਅੱਛਾ ਕੰਮ ਨਹੀਂ ਕੀਤਾ। ਮੇਰੀ ਚੁਣੌਤੀ ਆ ਤੁਹਾਡੇ ਜ਼ਰੀਏ ਭਗਵੰਤ ਮਾਨ ਨੂੰ ਕਿ ਮੈਨੂੰ ਕੋਈ ਪੰਜ ਕੰਮ ਗਿਣਾ ਦੇ ਸੰਗਰੂਰ ਦੇ ਵਾਸਤੇ। ਕਾਂਗਰਸ ਦੇ ਰਾਜ ਵਿੱਚ ਇੱਥੇ ਘਾਬਦਾਂ 'ਚ ਪੀਜੀਆਈ ਦਾ ਇੱਕ ਸੈਟੇਲਾਈਟ ਹਸਪੀਟਲ ਬਣਿਆ। ਕਾਂਗਰਸ ਦੇ ਰਾਜ ਦੇ ਵਿੱਚ ਤੁਹਾਡੇ ਇੱਥੇ ਟਾਟਾ ਦਾ ਕੈਂਸਰ ਹਸਪੀਟਲ ਬਣਿਆ। ਕਾਂਗਰਸ ਦੇ ਰਾਜ ਵਿੱਚ ਦਿੜਬੇ ਵਿੱਚ 70 ਕਿਲੋਮੀਟਰ ਨਵੀਆਂ ਸੜਕਾਂ ਬਣੀਆਂ। ਕਾਂਗਰਸ ਦੇ ਰਾਜ ਵਿੱਚ ਆ 7 ਕਰੋੜ, 7.5 ਕਰੋੜ ਨਾਲ ਦਿੜਬੇ ਦੀ ਨਵੀਂ ਮੰਡੀ ਬਣੀ। ਕਾਂਗਰਸ ਦੇ ਰਾਜ ਵਿੱਚ 15 ਕਰੋੜ ਰੁਪਈਆ ਸਰਪੰਚਾਂ ਨੂੰ ਵਿਕਾਸ ਦੇ ਕਾਰਜਾਂ ਵਾਸਤੇ ਦਿੱਤਾ ਗਿਆ। ਲੇਕਿਨ ਅਫਸੋਸ ਨਾਲ ਕਿ ਸਾਰੀ ਸਰਕਾਰ ਹੋਣ ਦੇ ਬਾਵਜੂਦ ਅੱਜ ਪਿੰਡਾਂ ਦੇ ਵਿੱਚ ਕੁਝ ਨਹੀਂ ਹੋ ਰਿਹਾ। ਇੱਕ ਬੜਾ ਅਹਿਮ ਮੁੱਦਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਦਿੱਲੀ ਵਾਲਿਆਂ ਦੇ ਕਹਿਣ ਤੇ ਨਹਿਰੀ ਮਹਿਕਮੇ ਤੇ ਜ਼ੋਰ ਪਾ ਰਿਹਾ ਪਟਵਾਰੀਆਂ ਤੇ ਕਿ ਤੁਸੀਂ ਇੱਕ ਰਿਪੋਰਟ ਬਣਾਓ ਕਿ ਨਹਿਰੀ ਪਾਣੀ ਸਾਰੀ ਪੰਜਾਬ ਦੀ ਸਿੰਚਾਈ ਕਰ ਰਿਹਾ ਹੈ, 100% ਰਿਪੋਰਟ ਦਿਓ। ਅਸਲ ਵਿੱਚ ਰਿਪੋਰਟ ਹੈ 21% ਦੀ, ਕਿਉਂਕਿ ਖਾਲਾਂ ਦਾ ਪਾਣੀ, ਖਾਲਾਂ ਟੁੱਟੀਆਂ ਪਈਆਂ ਹਨ, ਖਾਲਾਂ ਬੰਦ ਪਈਆਂ ਹਨ, ਖਾਲਾਂ ਬਣੀਆਂ ਨਹੀਂ, ਰਜਬਾਹੇ ਤੇ ਖਾਲਾਂ। ਪਰ ਪਟਵਾਰੀਆਂ ਦੇ ਗਲ ਵਿੱਚ ਅੰਗੂਠਾ ਦੇ ਕੇ ਭਗਵੰਤ ਮਾਨ ਕਹਿ ਰਿਹਾ ਕਿ ਰਿਪੋਰਟ 100% ਬਣਾਓ। ਭੈਣੋ ਤੇ ਭਰਾਓ, ਇਹ ਬੜਾ ਖਤਰਾ ਹੈ, ਕਿਉਂਕਿ ਸਾਡਾ ਕੇਸ SYL ਵਿੱਚ ਚੱਲ ਰਿਹਾ ਹੈ। ਕੱਲ੍ਹ ਨੂੰ ਹਰਿਆਣੇ ਤੇ ਦਿੱਲੀ ਦੀ ਸਰਕਾਰ ਕਹੂਗੀ ਕਿ ਤੁਸੀਂ ਦੇਖੋ ਜੀ, ਪੰਜਾਬ ਦੇ ਵਿੱਚ ਦਰਿਆਵਾਂ ਦਾ ਤੇ ਨਹਿਰਾਂ ਦਾ ਪਾਣੀ 100% ਖੇਤੀ ਲਈ ਲੱਗ ਰਿਹਾ ਹੈ, ਇਹਨਾਂ ਨੂੰ ਪਾਣੀ ਦੀ ਲੋੜ ਨਹੀਂ, SYL ਨਹਿਰ ਬਣਾ ਕੇ ਹਰਿਆਣੇ ਤੇ ਦਿੱਲੀ ਨੂੰ ਪਾਣੀ ਦਿਓ। ਔਰ ਇੱਥੇ ਹੀ ਬਸ ਨਹੀਂ, ਪਰਸੋਂ ਚੌਥ ਇੱਕ ਨੋਟੀਫਿਕੇਸ਼ਨ ਕੱਢ ਦਿੱਤੀ ਆ ਕਿ ਜਿਹੜਾ ਪਾਣੀ ਦਾ ਮਾਮਲਾ ਸਾਡਾ ਬੰਦ ਸੀਗਾ, 326 ਕਰੋੜ ਰੁਪਈਆ ਭਗਵੰਤ ਮਾਨ ਦੀ ਸਰਕਾਰ ਨੇ ਹੁਕਮ ਦਿੱਤੇ ਕਿ ਕਿਸਾਨਾਂ ਦੇ ਕੋਲੋਂ ਪਾਣੀ ਦਾ ਮਾਮਲਾ, ਵਾਟਰ ਸੈਸ, ਇਸ ਦੀ ਉਗਰਾਹੀ ਕਰਾਓ। ਭਰਾਓ, ਸਾਡੀਆਂ ਨੌਕਰੀਆਂ ਬਾਹਰਲੇ ਲੈ ਕੇ ਜਾ ਰਹੇ ਨੇ, ਹਰਿਆਣੇ ਦੇ ਨੌਜਵਾਨ, ਸਾਡੀਆਂ ਨੌਕਰੀਆਂ ਦਿੱਲੀ ਦੇ ਲੈ ਗਏ, ਸਾਡੇ ਨੌਕਰੀਆਂ ਰਾਜਸਥਾਨ ਦੇ ਨੌਜਵਾਨ ਲੈ ਗਏ, ਕਿਉਂਕਿ ਇੱਥੇ ਕੋਈ ਕਾਨੂੰਨ ਨਹੀਂਗਾ ਕਿ ਪੰਜਾਬ ਦੇ ਨੌਕਰੀਆਂ ਪੰਜਾਬ ਦੇ ਵਾਸਤੇ ਰਾਖਵੀਆਂ ਕੀਤੀਆਂ ਜਾਣ। ਇਹ ਬਿੱਲ ਮੈਂ ਕੁਲਤਾਰ ਸੰਧਵਾਂ ਦੇ ਮੇਜ਼ ਦੇ ਉੱਤੇ ਸਪੀਕਰ ਦੇ 2023 ਦਾ ਰੱਖਿਆ ਹੋਇਆ ਕਿ ਪੰਜਾਬ ਦੀਆਂ ਨੌਕਰੀਆਂ ਕੇਵਲ ਪੰਜਾਬੀਆਂ ਦੇ ਵਾਸਤੇ ਰੱਖੀਆਂ ਜਾਣ। ਹਿਮਾਚਲ ਪ੍ਰਦੇਸ਼ ਨੇ ਇਹ ਕਾਨੂੰਨ ਪਾਸ ਕੀਤਾ ਹੋਇਆ 52 ਸਾਲ ਪਹਿਲਾਂ, ਗੁਜਰਾਤ ਨੇ ਕਾਨੂੰਨ ਪਾਸ ਕੀਤਾ ਹੋਇਆ, ਉੱਤਰਾਖੰਡ ਨੇ ਕਾਨੂੰਨ ਪਾਸ ਕੀਤਾ। ਇਹਨਾਂ ਸਟੇਟਾਂ ਦੇ ਵਿੱਚ ਕੋਈ ਬਾਹਰਲਾ ਗੈਰ ਹਿਮਾਚਲੀ, ਗੈਰ ਗੁਜਰਾਤੀ, ਗੈਰ ਉੱਤਰਾਖੰਡੀ ਕੋਈ ਨੌਕਰੀ ਨਹੀਂ ਲੈ ਸਕਦਾ, ਲੇਕਿਨ ਭਗਵੰਤ ਮਾਨ ਨੇ ਇਹ ਵੀ ਸਾਡਾ ਬਿੱਲ ਸਵੀਕਾਰ ਨਹੀਂ ਕੀਤਾ। ਇਸ ਕਰਕੇ ਮੈਂ ਕਹਿਣਾ ਆ ਕਿ ਘੱਗਰ ਦਰਿਆ ਜੋ ਸਾਡਾ ਕਹਿਰ ਮਚਾਉਂਦਾ, ਇਸ ਘੱਗਰ ਦਰਿਆ ਨੂੰ ਕਿਸੇ ਤਰੀਕੇ ਨਾਲ ਇਹਦਾ ਪਾਣੀ ਚੰਗੇ ਤਰੀਕੇ ਨਾਲ ਇਸਤੇਮਾਲ ਕੀਤੇ ਜਾਣ ਦਾ ਮੈਂ ਲੋਕ ਸਭਾ ਵਿੱਚ ਮੁੱਦਾ ਚੱਕਾਂਗਾ। ਘੱਗਰ ਦਰਿਆ ਜ਼ਹਿਰੀਲਾ ਦਰਿਆ ਹੋ ਗਿਆ। ਚੰਡੀਗੜ੍ਹ ਤੋਂ ਲੈ ਕੇ ਸੰਗਰੂਰ ਤੱਕ ਸਾਰੀਆਂ ਫੈਕਟਰੀਆਂ ਦਾ ਗੰਦ, ਉਹਦਾ ਜ਼ਹਿਰ, ਉਹਦਾ ਇੰਡਸਟਰੀਅਲ ਵੇਸਟ ਸਾਰਾ ਘੱਗਰ ਦਰਿਆ ਇੱਥੇ ਮਾਲਵੇ ਵਿੱਚ ਲੈ ਕੇ ਆਉਂਦਾ। ਬੁੱਢਾ ਦਰਿਆ ਵਿੱਚ ਵੀ ਸਤਲੁਜ ਤੋਂ ਜੋ ਸਤਲੁਜ ਦਾ ਦਰਿਆ ਆਉਂਦਾ, ਇਹਨਾਂ ਸਾਰਿਆਂ ਵਿੱਚ ਗੰਦ ਹੋਣ ਕਰਕੇ ਮਾਲਵੇ ਦੀ ਧਰਤੀ ਸੰਗਰੂਰ, ਮਾਨਸਾ ਔਰ ਬਠਿੰਡਾ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਹੈ ਮੇਰੇ ਵੀਰੋ।
ਭਗਵੰਤ ਮਾਨ ਨੇ 2 ਸਾਲਾਂ ਵਿੱਚ ਕੈਂਸਰ ਦੀ ਕੋਈ ਗੱਲ ਨਹੀਂ ਕੀਤੀ। ਸਾਡਾ ਜ਼ਮੀਨੀ ਪਾਣੀ, ਅਸੀਂ 14 ਲੱਖ ਟਿਊਬਵੈੱਲ ਲਾ ਕੇ, ਝੋਨੇ ਦੀ ਫਸਲ ਪਾਲਣ ਕਰਕੇ, ਅਸੀਂ ਪਾਣੀ ਕੱਢ ਕੱਢ ਕੇ ਆਪਣਾ ਸਾਡਾ ਜ਼ਮੀਨੀ ਪਾਣੀ ਥੱਲੇ ਜਾ ਚੁੱਕਾ। ਸੰਗਰੂਰ ਸਭ ਤੋਂ ਜ਼ਿਆਦਾ ਰੈੱਡ ਜ਼ੋਨ ਤੇ ਹੈ, ਲਾਲ ਖਤਰੇ ਦੀ ਘੰਟੀ 'ਚ ਆ, ਲੇਕਿਨ ਭਗਵੰਤ ਮਾਨ ਨੇ ਪਿਛਲੇ 2 ਸਾਲਾਂ ਵਿੱਚ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਸਾਡੇ ਗਰੀਬਾਂ ਦੇ ਜਿਹੜੇ ਮੁੱਦੇ ਲਟਕਦੇ ਆਉਂਦੇ ਨੇ, ਸਾਡੇ ਵਪਾਰੀਆਂ ਦੇ, ਸਾਡੇ ਮੁਲਾਜ਼ਮਾਂ ਦੇ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਸਾਡੇ ਮੁਲਾਜ਼ਮਾਂ ਦੇ ਡੀਏ ਦੀ ਕਿਸ਼ਤਾਂ ਪੈਂਡਿੰਗ ਨੇ, ਸਾਡੇ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਜੋ ਇਹਨਾਂ ਨੇ ਹਿਮਾਚਲ ਦੀ ਇਲੈਕਸ਼ਨ ਵੇਲੇ ਨੋਟੀਫਿਕੇਸ਼ਨ ਜਾਰੀ ਕੀਤੀ ਕਿ ਅਸੀਂ ਪੁਰਾਣੀ ਪੈਨਸ਼ਨ, ਸਾਲ ਤੋਂ ਉਹ ਨੋਟੀਫਿਕੇਸ਼ਨ ਦੀ ਨੋਟੀਫਿਕੇਸ਼ਨ ਰਹਿ ਗਈ, ਕਿਸੇ ਮੁਲਾਜ਼ਮ ਦੀ ਕੋਈ ਗੱਲ ਨਹੀਂ ਸੁਣੀ। ਔਰ ਜਿੰਨੇ ਮੁਲਾਜ਼ਮ ਸੰਗਰੂਰ ਆਏ, ਚਾਹੇ ਉਹ ਅਧਿਆਪਕ ਆਏ ਉਹ ਕੁੱਟੇ, ਚਾਹੇ ਸਾਡੀਆਂ ਭੈਣਾਂ ਅਧਿਆਪਕਾਂ ਗਈਆਂ ਉਹ ਕੁੱਟੀਆਂ, ਪਟਵਾਰੀ ਗਏ ਉਹ ਕੁੱਟੇ, ਪੰਚਾਇਤ ਸੈਕਟਰੀ ਗਏ ਉਹ ਕੁੱਟੇ, ਪੱਲੇਦਾਰ ਗਏ ਉਹ ਕੁੱਟੇ, ਉਹ ਕਿਸੇ ਨੂੰ ਨਹੀਂ ਬਖਸ਼ਿਆ ਭਗਵੰਤ ਮਾਨ ਦੀ ਸਰਕਾਰ ਨੇ। ਇਹ ਕਹਿੰਦਾ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ। ਇਹ ਬਦਲਾਅ ਨਹੀਂਗਾ ਮੇਰੇ ਵੀਰੋ, ਇਹ ਤਾਂ ਆਪ ਹੀ ਬਦਲ ਗਏ ਨੇ। ਹਜ਼ਾਰ ਹਜ਼ਾਰ ਗਨਮੈਨ ਲੈ ਕੇ ਘੁੰਮਦੇ ਨੇ, 50-50 ਕਰੋੜ ਦੀਆਂ ਕੋਠੀਆਂ 'ਚ ਕੇਜਰੀਵਾਲ ਸਾਹਿਬ ਰਹਿੰਦੇ ਨੇ। ਇਹ ਭਰਾਓ, ਆਮ ਆਦਮੀ ਪਾਰਟੀ ਨਹੀਂ ਰਹਿ ਗਈ ਹੁਣ, ਇਹਦਾ ਨਾਮ ਬਦਲ ਕੇ ਖਾਸ ਆਦਮੀ ਪਾਰਟੀ ਰੱਖ ਦੇਣਾ ਚਾਹੀਦਾ, ਕਿਉਂਕਿ ਅਮੀਰਾਂ ਦੀ ਪਾਰਟੀ। ਰਾਜ ਸਭਾ ਦਾ ਮੈਂਬਰ ਕੌਣ ਬਣਾਇਆ? ਅਸ਼ੋਕ ਮਿੱਤਲ, 650 ਕਰੋੜ ਦਾ, 650 ਕਿੱਲੇ ਵਿੱਚ ਉਹਦੀ ਲਵਲੀ ਯੂਨੀਵਰਸਿਟੀ, 25,000 ਕਰੋੜ ਰੁਪਏ ਦਾ ਉਹ ਵੱਡਾ ਵਪਾਰੀ, ਉਸ ਨੂੰ ਆਮ ਆਦਮੀ ਪਾਰਟੀ ਨੇ ਰਾਜ ਸਭਾ ਦਾ ਬਣਾਇਆ। ਇੱਕ ਸੰਜੀਵ ਅਰੋੜਾ, ਬਹੁਤ ਵੱਡਾ ਬਿਲਡਰ ਲੁਧਿਆਣੇ ਦਾ, ਦਿੱਲੀ ਵਿੱਚ ਕਾਰੋਬਾਰ ਕਰਦਾ, ਵੱਡੇ ਵੱਡੇ ਬੈਗ ਨੋਟਾਂ ਦੇ ਕੇਜਰੀਵਾਲ ਨੂੰ ਦੇ ਕੇ ਆ ਗਿਆ, ਉਹਨਾਂ ਲੋਕਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਤਾ। ਪੰਜਾਬ ਦਾ ਕੋਈ ਅੱਛਾ ਝਾੜੂ ਦਾ ਨੌਜਵਾਨ, ਕੋਈ ਪੜ੍ਹਿਆ ਲਿਖਿਆ PhD, ਕੋਈ ਚੰਗਾ ਇਤਿਹਾਸਕਾਰ, ਕੋਈ ਚੰਗਾ ਐਜੂਕੇਸ਼ਨਿਸਟ, ਕੋਈ ਚੰਗਾ ਡਾਕਟਰ, ਕੋਈ ਚੰਗਾ ਇੰਜੀਨੀਅਰ, ਕਿਸੇ ਨੂੰ ਰਾਜ ਸਭਾ ਦੇ ਵਿੱਚ ਨਹੀਂ ਭੇਜਿਆ ਮੇਰੇ ਵੀਰੋ। ਮੈਂ ਇਹਨਾਂ ਦਾ ਨਾਮ ਬੰਧੂਆ ਮਜ਼ਦੂਰ ਰੱਖਿਆ ਹੈ। 92 ਗਏ, ਚੁੱਪ ਕਰ ਗਏ, ਅੱਠ ਗਏ ਰਾਜ ਸਭਾ 'ਚ, ਚੁੱਪ ਕਰ ਗਏ। ਆ ਰਾਘਵ ਚੱਢਾ ਜਿਹੜਾ ਕੇਜਰੀਵਾਲ ਦਾ ਪੁੱਤ ਬਣਦਾ ਹੁੰਦਾ ਸੀਗਾ, ਡਰਦਾ ਲੰਡਨ ਵਿੱਚ ਬੈਠਾ ਹੋਇਆ, ਕਿਉਂਕਿ ਈਡੀ ਨੇ ਜਿਹੜੇ ਸ਼ਰਾਬ ਘੁਟਾਲੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਗ੍ਰਿਫਤਾਰ ਕੀਤੇ, ਉਹ ਡਰਦਾ ਵਾ ਕਿਤੇ ਮੈਂ ਦਿੱਲੀ ਆਇਆ ਤੇ ਮੈਨੂੰ ਵੀ ਚੱਕ ਕੇ ਅੰਦਰ ਦਿੱਤਾ ਜਾਏ। ਕਾਇਰਾਂ ਦੀ ਪਾਰਟੀ ਹੈ ਮੇਰੇ ਵੀਰੋ, ਕਮਜ਼ੋਰਾਂ ਦੀ ਪਾਰਟੀ ਹੈ। ਮੈਂ ਵੀ ਜੇਲ੍ਹ ਕੱਟੀ ਆ, ਪਰ ਵਾਹਿਗੁਰੂ ਦੀ ਕਿਰਪਾ ਨਾਲ ਜੇਲ੍ਹ ਕੱਟਣ ਤੋਂ ਬਾਅਦ ਜੋ ਵੀ ਪੰਜਾਬ ਦੇ ਪੱਖ ਦੇ ਮਸਲੇ ਨੇ, ਜੋ ਸਾਡੇ ਮੁੱਦੇ ਨੇ, ਉਹਨਾਂ ਤੇ ਉਸੇ ਤਰੀਕੇ ਨਾਲ ਡਟ ਕੇ ਪਹਿਰਾ। ਖਹਿਰਾ ਪੰਜਾਬ ਨਾਲ ਹੋਏ ਅਨਿਆਏ, ਚਾਹੇ ਸਾਡੀ ਰਾਜਧਾਨੀ ਆ, ਉਹਦੀ ਗੱਲ ਚੱਕੇਗਾ। ਖਹਿਰਾ ਵੱਧ ਅਧਿਕਾਰਾਂ ਦੀ ਗੱਲ ਚੱਕੇਗਾ, ਖਹਿਰਾ ਬੰਦੀ ਸਿੰਘਾਂ ਦੀ ਵੀ ਗੱਲ ਚੱਕੇਗਾ ਉਸ ਲੋਕ ਸਭਾ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੋਣ ਨਿਸ਼ਾਨ ਮੇਰੇ ਭੈਣੋ ਤੇ ਭਰਾਓ ਕਾਂਗਰਸ ਦਾ ਪੰਜਾ ਹੈ, ਲੇਕਿਨ ਮੈਂ ਐਮਪੀ ਬਣ ਕੇ ਕੰਮ ਸਾਰੀਆਂ ਪਾਰਟੀਆਂ ਦਾ ਕਰੂੰਗਾ, ਮੈਂ ਭਿੰਨ ਭੇਦ ਨਹੀਂ ਕਰੂੰਗਾ। ਮੈਂ ਪੰਜਾਬ ਦਾ ਤੇ ਸੰਗਰੂਰ ਦਾ ਪੁੱਤਰ ਬਣ ਕੇ ਤੁਹਾਡੀ ਸੇਵਾ ਕਰੂੰਗਾ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਡੂਆਂ ਨਾਲ ਤੋਲਣਾ ਮੈਂ ਜ਼ਰੂਰ ਅਟੈਂਡ ਕਰਕੇ ਜਾਊਂਗਾ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਪਹਿਲਾਂ, ਤੇ ਹੁਣ ਦੋ ਨਾਅਰੇ ਮੇਰੇ ਨਾਲ ਮਾਰੋ। ਮੈਂ ਥੱਕਿਆ ਬਹੁਤ ਹੋਇਆ, ਪਰ ਮੈਂ ਤੁਹਾਡਾ ਪਿਆਰ ਦੇਖ ਕੇ ਮੈਨੂੰ ਬਹੁਤ ਅੱਛਾ ਲੱਗਿਆ। ਕਿਸਾਨ ਖੇਤ ਮਜ਼ਦੂਰ ਏਕਤਾ। ਬਹੁਤ ਵਧੀਆ। ਇੱਕ ਵਾਰੀ ਹੋਰ, ਕਿਸਾਨ ਖੇਤ ਮਜ਼ਦੂਰ ਏਕਤਾ। ਕਿਸਾਨ ਖੇਤ ਮਜ਼ਦੂਰ ਕਿਰਤੀ ਕਾਮੇ ਏਕਤਾ। ਕਿਸਾਨ ਖੇਤ ਮਜ਼ਦੂਰ ਕਿਰਤੀ ਕਾਮੇ ਪਛੜੇ ਦਲਿਤ ਏਕਤਾ। ਆ ਮੇਰਾ ਏਜੰਡਾ ਭਰਾਓ। ਧੰਨਵਾਦ ਜੀ।
ਆਓ ਜੀ, ਆ ਬੜਾ ਆ ਸਨਮਾਨ ਲੈ।